Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਇਹਨਾਂ ਵਾਹਨਾਂ ਤੇ ਹੋਵੇਗੀ ਵੱਡੀ ਕਾਰਵਾਈ, ਟਰਾਂਸਪੋਰਟ ਮੰਤਰੀ ਨੇ ਅਫਸਰਾਂ ਨੂੰ ਦਿੱਤੇ ਹੁਕਮ। ਮੁੱਖ ਮੰਤਰੀ bhagwant mann ਨੇ ਪੰਜਾਬ 'ਚ BMW company ਨਾਲ ਮਿਲ ਕੇ ਲਿਆ ਨਵਾਂ ਫੈਸਲਾ, ਜਲਦ ਦੇਣਗੇ ਵੱਡਾ ਤੋਹਫ਼ਾ। ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਨਵੀਂ ਖਬਰ, PRTC ਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਨੂੰ ਦਿੱਤੀ ਸਿੱਧੀ ਚੇਤਾਵਨੀ। ਰਵਨੀਤ ਸਿੰਘ ਬਿੱਟੂ ਨੂੰ ਰਾਹੁਲ ਗਾਂਧੀ ਖਿਲਾਫ ਦਿੱਤੇ ਬਿਆਨ ਤੇ ਲੱਗਿਆ ਵੱਡਾ ਝਟਕਾ, FIR ਹੋਈ ਦਰਜ। ਇਹਨਾਂ ਲੋਕਾਂ ਦੇ ਕੱਟੇ ਜਾਣਗੇ ਬਿਜਲੀ ਕਨੈਕਸ਼ਨ, ਐਕਸ਼ਨ 'ਚ ਬਿਜਲੀ ਮੰਤਰੀ ਨੇ ਕੀਤੀ ਵੱਡੀ ਕਾਰਵਾਈ। ਪੰਜਾਬ 'ਚ ਬਦਲੇਗਾ ਮੌਸਮ, ਚਾਰ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਪੰਜਾਬ ਦੇ ਸਾਬਕਾ ਡਾਇਰੈਕਟਰ ਦੀਆਂ ਚਾਰ ਜਾਇਦਾਦਾਂ ਕੀਤੀਆਂ ਕੁਰਕ। ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਟਰਾਂਸਪੋਰਟ ਖੇਤਰ ਵਿੱਚ ਨਿਯਮਾਂ ਦੀ ਪਾਲਣਾ ਅਤੇ ਸਭਨਾਂ ਨੂੰ ਬਰਾਬਰ ਮੌਕੇ ਪ੍ਰਦਾਨ ਕਰਨਾ ਯਕੀਨੀ ਬਣਾਉਣ ਦੀ ਦਿਸ਼ਾ ਵਿੱਚ ਵੱਡਾ ਕਦਮ ਚੁੱਕਦਿਆਂ ਅੱਜ ਪੰਜਾਬ ਮੋਟਰ ਵਹੀਕਲ ਨਿਯਮ 1999 ਦੇ ਨਿਯਮ 80A ਤਹਿਤ ਜਾਰੀ ਕੀਤੇ ਗਏ ਸਾਰੇ ਕੰਪੋਜ਼ਿਟ ਪਰਮਿਟਾਂ ਦੀ ਵਿਆਪਕ ਜਾਂਚ ਕਰਨ ਦੇ ਹੁਕਮ ਦਿੱਤੇ ਹਨ। ਇਹ ਕਾਰਵਾਈ ਟਰਾਂਸਪੋਰਟ ਖੇਤਰ ਵਿੱਚ ਸਟੇਜ ਕੈਰੇਜ ਪਰਮਿਟਾਂ ਦੀ ਗੈਰ ਕਾਨੂੰਨੀ ਕਲੱਬਿੰਗ ਅਤੇ ਵਰਤੋਂ ਸੰਬੰਧੀ ਬੇਨਿਯਮੀਆਂ ਦੇ ਮੁੱਦੇ ਨੂੰ ਹੱਲ ਕਰਨ ਦੇ ਮੱਦੇਨਜ਼ਰ ਅਮਲ ਵਿੱਚ ਲਿਆਂਦੀ ਗਈ ਹੈ। ਕਈ ਸੀਪੀ ਪਰਮਿਟਾਂ ਦੇ ਸਮੂਹਾਂ ਦੀ ਬਜਾਏ ਇੱਕ ਸਮਾਨ ਗਿਣਤੀ ਵਿੱਚ ਵਾਪਸੀ ਟ੍ਰਿਪਾਂ ਸਮੇਤ ਇੱਕੋ ਸੰਯੁਕਤ ਪਰਮਿਟ ਜਾਰੀ ਕਰਨ ਦੇ ਨਿਯਮਾਂ ਦੀ ਪਾਲਣਾ ਕਰਨ ਦੀ ਲੋੜ 'ਤੇ ਜ਼ੋਰ ਦਿੰਦਿਆਂ ਟਰਾਂਸਪੋਰਟ ਮੰਤਰੀ ਨੇ ਅਧਿਕਾਰੀਆਂ ਨੂੰ ਸਪੱਸ਼ਟ ਤੌਰ 'ਤੇ ਹੁਕਮ ਦਿੱਤੇ ਹਨ ਕਿ ਨਿਯਮ 80A ਦੀ ਉਲੰਘਣਾ ਕਰਨ ਵਾਲੇ ਪਰਮਿਟਾਂ ਦੀ ਢੁਕਵੀਂ ਕਾਨੂੰਨੀ ਪ੍ਰਕਿਰਿਆ ਰਾਹੀਂ ਡੀ ਕਲੱਬਿੰਗ ਕੀਤੀ ਜਾਵੇ ਅਤੇ ਉਹਨਾਂ ਦੀ ਅਸਲ ਸਥਿਤੀ ਨੂੰ ਬਹਾਲ ਕੀਤਾ ਜਾਵੇ। ਜ਼ਿਕਰਯੋਗ ਹੈ ਕਿ ਇਹ ਹੁਕਮ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਵਿਭਾਗ ਨੂੰ ਕਾਨੂੰਨੀ ਚੁਣੌਤੀਆਂ ਦੇ ਵਾਧੇ ਦੇ ਮੱਦੇਨਜ਼ਰ ਜਾਰੀ ਕੀਤੇ ਗਏ ਹਨ, ਜਿਨ੍ਹਾਂ ਵਿੱਚ ਵੱਖ-ਵੱਖ ਆਪਰੇਟਰਾਂ ਨੂੰ ਰੂਟਾਂ ਸੰਬੰਧੀ ਸਮਾਂ ਸਾਰਣੀ ਵਿੱਚ ਗੈਰ ਕਾਨੂੰਨੀ ਢੰਗ ਨਾਲ ਕਲੱਬ ਕੀਤੇ ਜਾਂ ਕੰਪੋਜ਼ਿਟ ਸਟੇਜ ਕੈਰੇਜ ਪਰਮਿਟਾਂ ਦੀ ਵੈਧਤਾ ਨੂੰ ਚੁਣੌਤੀ ਦਿੱਤੀ ਹੈ। ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਇਸ ਕਾਰਵਾਈ ਦਾ ਮੁੱਖ ਉਦੇਸ਼ ਵੱਡੇ ਬੱਸ ਆਪਰੇਟਰਾਂ ਦੀ ਇਜਾਰੇਦਾਰੀ ਖਤਮ ਕਰਨਾ ਅਤੇ ਟਰਾਂਸਪੋਰਟ ਖੇਤਰ ਵਿੱਚ ਬੇਨਿਯਮੀਆਂ ਨੂੰ ਠੱਲ੍ਹ ਪਾਉਣਾ ਹੈ। ਉਹਨਾਂ ਕਿਹਾ ਕਿ ਸਾਡਾ ਟੀਚਾ ਕੁਝ ਵੱਡੇ ਟਰਾਂਸਪੋਰਟਰਾਂ ਵੱਲੋਂ ਪਰਮਿਟਾਂ ਦੀ ਗੈਰ ਕਾਨੂੰਨੀ ਕਲੱਬਿੰਗ ਰਾਹੀਂ ਲਏ ਜਾਂਦੇ ਨਾਜਾਇਜ਼ ਫਾਇਦਿਆਂ ਨੂੰ ਠੱਲ੍ਹ ਪਾਉਣਾ ਹੈ। ਉਹਨਾਂ ਕਿਹਾ ਕਿ ਇਸ ਕਦਮ ਨਾਲ ਛੋਟੇ ਅਤੇ ਦਰਮਿਆਨੇ ਬੱਸ ਆਪਰੇਟਰਾਂ ਲਈ ਵਧੇਰੇ ਬਰਾਬਰੀ ਵਾਲਾ ਮਾਹੌਲ ਪੈਦਾ ਹੋਵੇਗਾ। ਸਭਨਾਂ ਨੂੰ ਟਰਾਂਸਪੋਰਟ ਖੇਤਰ ਵਿੱਚ ਆਪਣਾ ਕਾਰੋਬਾਰ ਚਲਾਉਣ ਲਈ ਬਿਨਾਂ ਭੇਦਭਾਵ ਇੱਕ ਸਮਾਨ ਮੌਕੇ ਮਿਲਣਗੇ ਅਤੇ ਜਨਤਕ ਸੇਵਾਵਾਂ ਨੂੰ ਹੋਰ ਬਿਹਤਰ ਬਣਾਇਆ ਜਾ ਸਕੇਗਾ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਵੱਡਾ ਐਲਾਨ ਕੀਤਾ ਹੈ। ਹੁਣ ਪੰਜਾਬ ਵਿੱਚ BMW ਦੇ ਪਾਰਟਸ ਬਣਨਗੇ। ਕੰਪਨੀ ਦੇ ਅਧਿਕਾਰੀ ਨਾਲ ਹੋਈ ਮੀਟਿੰਗ ਵਿੱਚ ਮੰਡੀ ਗੋਬਿੰਦਗੜ੍ਹ ਵਿੱਚ BMW ਦੇ ਪਾਰਟਸ ਬਣਾਉਣ ਲਈ ਪਲਾਂਟ ਲਾਉਣ ਦਾ ਫੈਸਲਾ ਕੀਤਾ ਗਿਆ ਹੈ। ਸੀਐਮ bhagwant mann ਅਗਲੇ ਮਹੀਨੇ ਇਸ ਪਲਾਂਟ ਦਾ ਉਦਘਾਟਨ ਕਰਨਗੇ। ਇਹ ਜਾਣਕਾਰੀ ਸੀਐਮ bhagwant mann ਨੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਦਿੱਤੀ ਹੈ। ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਅੱਜ ਨਾਮੀ ਕੰਪਨੀ BMW ਗੱਡੀਆਂ ਦੇ ਪਾਰਟਸ ਬਣਾਉਣ ਦੇ ਨਿਵੇਸ਼ ਨੂੰ ਲੈ ਕੇ ਅਫਸਰਾਂ ਨਾਲ ਮੁਲਾਕਾਤ ਹੋਈ ਹੈ ਤੇ ਪੰਜਾਬ ਵਿੱਚ ਨਿਵੇਸ਼ ਨੂੰ ਲੈ ਕੇ ਵਿਸਥਾਰ ਸਹਿਤ ਚਰਚਾ ਹੋਈ ਹੈ। ਪੰਜਾਬ ਦੇ ਮੰਡੀ ਗੋਬਿੰਦਗੜ੍ਹ ਵਿਖੇ BMW ਦੇ ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਦਾ ਫੈਸਲਾ ਹੋਇਆ ਹੈ, ਜਿੱਥੇ ਸੈਂਕੜੇ ਕਰੋੜਾਂ ਦਾ ਨਿਵੇਸ਼ ਹੋਵੇਗਾ ਤੇ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੇਗਾ। ਮੈਂ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨ ਜਾਵਾਂਗਾ। ਪੰਜਾਬ ਦੀ ਨਿਵੇਸ਼ ਪੱਖੀ ਨੀਤੀਆਂ ਦੀ ਇਹਨਾਂ ਨੇ ਸ਼ਲਾਘਾ ਕੀਤੀ ਹੈ। ਅਸੀਂ ਆਪਣੇ ਰੰਗਲੇ ਪੰਜਾਬ ਦੇ ਮਿਸ਼ਨ ਵੱਲ ਲਗਾਤਾਰ ਅੱਗੇ ਵਧ ਰਹੇ ਹਾਂ। Punjab Roadways Punbus PRTC contract worker union Punjab ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਦੇ ਡਿਪੂਆਂ ਅੱਗੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਇਸੇ ਤਹਿਤ ਬਠਿੰਡਾ ਵਿਖੇ ਵੀ ਪੰਜਾਬ ਸਰਕਾਰ ਖਿਲਾਫ ਬੀਤੇ ਦਿਨੀਂ Punjab Roadways Punbus PRTC contract worker union ਵੱਲੋਂ ਗੇਟ ਰੈਲੀ ਕਰਕੇ ਪੰਜਾਬ ਸਰਕਾਰ ਅਤੇ PRTC ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਪ੍ਰਦਰਸ਼ਨ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਰਕਾਰ ਲੰਬੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਉਹਨਾਂ ਦੱਸਿਆ ਕਿ ਮੁੱਖ ਮੰਤਰੀ bhagwant mann ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਸੰਬੰਧੀ ਘੱਟ ਤਨਖਾਹ 'ਤੇ ਕੰਮ ਕਰਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਵਾਧਾ ਕਰਨ ਦੀ, ਮੁਲਾਜ਼ਮਾਂ ਤੇ ਮਾਰੂ ਕੰਡੀਸ਼ਨਾਂ ਨੂੰ ਖਤਮ ਕਰਕੇ ਸਰਵਿਸ ਰੂਲ ਲਾਗੂ ਕਰਨ, ਠੇਕੇਦਾਰ ਬਾਹਰ ਕੱਢਣ, ਟਰਾਂਸਪੋਰਟ ਮਾਫੀਆ ਖਤਮ ਕਰਨ, ਕਿਲੋਮੀਟਰ ਬੱਸਾਂ ਬੰਦ ਕਰਨ, ਸਰਕਾਰੀ ਬੱਸਾਂ ਦੀ ਗਿਣਤੀ 10,000 ਕਰਨ ਆਦਿ ਮੰਗਾਂ ਦਾ ਹੱਲ ਕਰਨ ਲਈ ਕਮੇਟੀ ਗਠਿਤ ਕੀਤੀ ਗਈ ਸੀ, ਜਿਸ ਵਿੱਚ ਜਥੇਬੰਦੀ ਦੇ ਦੋ ਆਗੂ ਕਮੇਟੀ ਵਿੱਚ ਸ਼ਾਮਿਲ ਕੀਤੇ ਗਏ ਸੀ। 25/11 ਯੂਨੀਅਨ ਵੱਲੋਂ ਆਪਣੇ ਸਾਰੇ ਪੱਖ ਉਸ ਕਮੇਟੀ ਵਿੱਚ ਰੱਖੇ ਗਏ ਸੀ। ਦੋ ਅਦਾਰਿਆਂ ਦੇ ਡਾਇਰੈਕਟਰਾਂ ਨੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਪਾਲਿਸੀ ਬਣਾ ਕੇ ਟਰਾਂਸਪੋਰਟ ਮੰਤਰੀ ਨੂੰ ਭੇਜੀ ਸੀ, ਪਰ ਸਰਕਾਰ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਪਾਲਿਸੀ ਨੂੰ ਲਮਕਾ ਕੇ ਟਾਈਮ ਟਪਾਉਣਾ ਚਾਹੁੰਦੀ ਹੈ, ਜਿਸ ਕਰਕੇ ਪੰਜਾਬ ਵਿੱਚ ਗੇਟ ਰੈਲੀਆਂ ਕੀਤੀਆਂ ਗਈਆਂ ਹਨ। ਅਤੇ ਉਹਨਾਂ ਨੇ ਦੱਸਿਆ ਹੈ ਕਿ 8 ਅਕਤੂਬਰ ਨੂੰ ਜਲੰਧਰ ਕਨਵੈਨਸ਼ਨ, 15 ਅਕਤੂਬਰ ਨੂੰ ਬੱਸ ਸਟੈਂਡ ਬੰਦ ਕੀਤੇ ਜਾਣਗੇ। 18 ਅਕਤੂਬਰ ਨੂੰ ਗੇਟ ਰੈਲੀਆਂ ਕਰਕੇ 21 ਅਕਤੂਬਰ ਤੋਂ ਪੂਰਨ ਤੌਰ 'ਤੇ ਚੱਕਾ ਜਾਮ ਕੀਤਾ ਜਾਵੇਗਾ ਅਤੇ 22 ਅਕਤੂਬਰ ਨੂੰ ਮੁੱਖ ਮੰਤਰੀ bhagwant mann ਦੀ ਰਿਹਾਇਸ਼ ਅੱਗੇ ਧਰਨਾ ਦਿੱਤਾ ਜਾਵੇਗਾ। ਜੇਕਰ ਫਿਰ ਵੀ ਹੱਲ ਨਾ ਕੀਤਾ ਗਿਆ ਤਾਂ ਹੜਤਾਲ ਅਣਮਿੱਥੇ ਸਮੇਂ ਵਾਸਤੇ ਵੀ ਕੀਤੀ ਜਾਵੇਗੀ, ਜਿਸ ਦੀ ਸਿੱਧੀ ਜ਼ਿੰਮੇਵਾਰੀ ਸਰਕਾਰ ਅਤੇ ਮੈਨੇਜਮੈਂਟ ਦੀ ਹੋਵੇਗੀ। ਕਾਂਗਰਸੀ ਆਗੂ ਰਾਹੁਲ ਗਾਂਧੀ ਦੇ ਅਮਰੀਕਾ ਵਿੱਚ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਉਹਨਾਂ ਖਿਲਾਫ ਟਿੱਪਣੀ ਲਈ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵਿਰੁੱਧ ਇੱਕ FIR ਦਰਜ ਕੀਤੀ ਗਈ ਹੈ। ਪੁਲਿਸ ਨੇ ਵੀਰਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਪੁਲਿਸ ਨੇ ਦੱਸਿਆ ਹੈ ਕਿ ਕਰਨਾਟਕ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੱਕ ਅਹੁਦਾ ਅਧਿਕਾਰੀ ਦੀ ਸ਼ਿਕਾਇਤ 'ਤੇ ਮਾਮਲਾ ਦਰਜ ਕੀਤਾ ਗਿਆ ਹੈ। ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਭਾਰਤ 'ਚ ਸਿੱਖਾਂ ਨੂੰ ਲੈ ਕੇ ਅਮਰੀਕਾ ਵਿੱਚ ਦਿੱਤੇ ਗਏ ਬਿਆਨਾਂ ਦੇ ਮਾਮਲੇ 'ਚ ਰੇਲ ਰਾਜ ਮੰਤਰੀ ਬਿੱਟੂ ਨੇ ਉਹਨਾਂ 'ਤੇ ਨਿਸ਼ਾਨਾ ਵਿੰਨ੍ਹਿਆ ਸੀ ਅਤੇ ਕਿਹਾ ਸੀ ਕਿ ਜਦੋਂ ਬੰਬ ਬਣਾਉਣ ਵਿੱਚ ਮਾਹਿਰ ਲੋਕ ਰਾਹੁਲ ਗਾਂਧੀ ਦਾ ਸਮਰਥਨ ਕਰ ਰਹੇ ਹਨ ਤਾਂ ਉਹ ਦੇਸ਼ ਦੇ ਨੰਬਰ 1 ਅੱਤਵਾਦੀ ਹਨ। ਇਸ ਬਿਆਨ ਦੀ ਨਿੰਦਾ ਕਰਦੇ ਹੋਏ ਕਾਂਗਰਸ ਨੇ ਕਿਹਾ ਕਿ ਬਿੱਟੂ ਇੱਕ ਸਿਰਫਰੇ ਆਦਮੀ ਦੀ ਤਰ੍ਹਾਂ ਗੱਲ ਕਰ ਰਹੇ ਹਨ ਅਤੇ ਕੁਝ ਕਾਂਗਰਸੀ ਆਗੂਆਂ ਨੇ ਇਹ ਵੀ ਕਿਹਾ ਕਿ ਭਾਜਪਾ ਨੂੰ ਰਵਨੀਤ ਸਿੰਘ ਬਿੱਟੂ ਦਾ ਇਲਾਜ ਕਰਵਾਉਣਾ ਚਾਹੀਦਾ ਹੈ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਪਾਵਰਕੌਮ ਦੇ CMD ਅਤੇ ਡਾਇਰੈਕਟਰ DPC Grewal ਦੀਆਂ ਹਦਾਇਤਾਂ 'ਤੇ ਕਾਰਵਾਈ ਕਰਦਿਆਂ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਦੀਆਂ ਵੱਖ-ਵੱਖ ਟੀਮਾਂ ਨੇ ਵਿਭਾਗ ਦੇ 420 ਡਿਫਾਲਟਰ ਖਪਤਕਾਰਾਂ ਦੇ ਬਿਜਲੀ ਕਨੈਕਸ਼ਨ ਤੇਜ਼ੀ ਨਾਲ ਕੱਟੇ ਅਤੇ 12.81 ਕਰੋੜ ਰੁਪਏ ਦੇ ਬਕਾਇਆ ਬਿੱਲਾਂ ਦੀ ਵਸੂਲੀ ਕੀਤੀ ਹੈ ਅਤੇ ਪੰਜਾਬ ਵਿੱਚ ਲੰਬੇ ਸਮੇਂ ਤੋਂ ਬਿਜਲੀ ਦਾ ਬਿੱਲ ਨਾ ਭਰਨ ਵਾਲੇ ਡਿਫਾਲਟਰ ਖਪਤਕਾਰਾਂ ਦੇ ਕਨੈਕਸ਼ਨ ਕੱਟੇ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਹੈ ਕਿ ਪਾਵਰਕੌਮ ਵੱਲੋਂ ਬਿਜਲੀ ਵਿਭਾਗ ਦੇ ਡਿਫਾਲਟਰਾਂ ਖਿਲਾਫ ਕਾਰਵਾਈ ਕਰਨ ਲਈ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਤਹਿਤ ਵਿਭਾਗੀ ਅਧਿਕਾਰੀਆਂ ਤੇ ਮੁਲਾਜ਼ਮਾਂ ਦੀਆਂ ਟੀਮਾਂ ਡਿਫਾਲਟਰ ਖਪਤਕਾਰਾਂ ਨੂੰ ਜਾਗਰੂਕ ਕਰਨ ਦੇ ਯਤਨ ਕਰ ਰਹੀਆਂ ਹਨ। ਬਿਜਲੀ ਦੇ ਬਕਾਇਆ ਬਿੱਲਾਂ ਨੂੰ ਜਮ੍ਹਾਂ ਕਰਵਾਉਣ ਲਈ ਵੀ ਯਤਨ ਕੀਤੇ ਜਾ ਰਹੇ ਹਨ। ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਨੇ ਕਿਹਾ ਕਿ ਖਪਤਕਾਰ ਆਪਣੇ ਬਕਾਇਆ ਬਿਜਲੀ ਬਿੱਲ ਜਮ੍ਹਾਂ ਕਰਵਾਉਣ ਲਈ ਅੱਗੇ ਆਉਣ ਤਾਂ ਜੋ ਬਾਅਦ ਵਿੱਚ ਬਿਜਲੀ ਮੀਟਰ ਕੱਟਣ ਦੀ ਸਥਿਤੀ ਵਿੱਚ ਉਹਨਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਪੰਜਾਬ ਤੇ ਚੰਡੀਗੜ੍ਹ ਵਿੱਚ ਮਾਨਸੂਨ ਦੀ ਰਫ਼ਤਾਰ ਮੱਠੀ ਪੈ ਗਈ ਹੈ ਅਤੇ ਅੱਜ ਸੂਬੇ ਦੇ 4 ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਇਹਨਾਂ ਵਿੱਚ ਹਿਮਾਚਲ ਦੇ ਨਾਲ ਲੱਗਦੇ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ ਸ਼ਾਮਿਲ ਹਨ। ਇੱਥੇ ਕੁਝ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਅਲਰਟ ਨਹੀਂ ਹੈ, ਪਰ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਅਧਿਕਾਰੀਆਂ ਮੁਤਾਬਿਕ ਇਸ ਸਮੇਂ ਸਭ ਤੋਂ ਵੱਧ ਮੀਂਹ ਦੱਖਣੀ ਹਰਿਆਣਾ ਵਿੱਚ ਪੈ ਰਿਹਾ ਹੈ, ਪਰ ਇਸ ਤੋਂ ਬਾਅਦ ਵੀ ਚੰਡੀਗੜ੍ਹ ਅਤੇ ਪੰਜਾਬ ਵਿੱਚ ਰੋਜ਼ਾਨਾ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਵਿੱਚ ਸਿਰਫ ਪਠਾਨਕੋਟ 'ਚ 1.9 ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ। ਤਾਪਮਾਨ ਦੀ ਗੱਲ ਕਰੀਏ ਤਾਂ ਹਿਮਾਚਲ 'ਚ ਬਰਫ਼ਬਾਰੀ ਤੋਂ ਬਾਅਦ ਤਾਪਮਾਨ ਵਿੱਚ ਗਿਰਾਵਟ ਕੀਤੀ ਗਈ ਹੈ। ਪਿਛਲੇ 24 ਘੰਟੇ ਦੌਰਾਨ ਸੂਬੇ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ 1.8 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਖੁਰਾਕ ਸਪਲਾਈ ਵਿਭਾਗ ਦੇ ਸਾਬਕਾ ਡਿਪਟੀ ਡਾਇਰੈਕਟਰ RK Singla ਦੀਆਂ 4 ਜਾਇਦਾਦਾਂ ਕੁਰਕ ਕੀਤੀਆਂ ਹਨ। ਜਲਦੀ ਹੀ ਜਾਇਦਾਦ ਦੀ ਨਿਲਾਮੀ ਕੀਤੀ ਜਾਵੇਗੀ। ਪੰਜਾਬ ਵਿੱਚ ਕਾਂਗਰਸ ਸਰਕਾਰ ਦੇ ਸਮੇਂ ਹੋਏ ਟੈਂਡਰ ਘੁਟਾਲੇ ਦਾ ਦੋਸ਼ ਹੈ। ਇਸ ਤੋਂ ਇਲਾਵਾ ਲੁਧਿਆਣਾ ਅਦਾਲਤ ਵੱਲੋਂ ਉਹਨਾਂ ਨੂੰ ਪੀਓ ਘੋਸ਼ਿਤ ਕੀਤਾ ਹੋਇਆ ਹੈ। ਵਿਜੀਲੈਂਸ ਨੂੰ ਜਾਂਚ ਵਿੱਚ 12 ਜਾਇਦਾਦਾਂ ਦੀ ਜਾਣਕਾਰੀ ਮਿਲੀ ਹੈ। ਇਹਨਾਂ ਵਿੱਚ 4 ਜਾਇਦਾਦਾਂ ਨੂੰ ਕੁਰਕ ਕੀਤਾ ਗਿਆ ਹੈ, ਜਦਕਿ 8 ਜਾਇਦਾਦਾਂ ਉੱਤੇ ਵੀ ਜਲਦੀ ਹੀ ਕਾਰਵਾਈ ਕੀਤੀ ਜਾਵੇਗੀ। ਆਰੋਪ ਹੈ ਕਿ ਉਹਨਾਂ ਜਾਇਦਾਦਾਂ ਨੂੰ ਭ੍ਰਿਸ਼ਟਾਚਾਰ ਦੇ ਪੈਸਿਆਂ ਨਾਲ ਬਣਾਇਆ ਗਿਆ ਸੀ। ਵਿਜੀਲੈਂਸ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਰਾਕੇਸ਼ ਕੁਮਾਰ ਸਿੰਗਲਾ ਨੇ ਆਬਾਦੀ ਗੁਰੂ ਅਮਰਦਾਸ ਨਗਰ ਲੁਧਿਆਣਾ ਵਿੱਚ ਇੱਕ ਪਲਾਟ, ਭਾਈ ਰਣਧੀਰ ਸਿੰਘ ਨਗਰ ਲੁਧਿਆਣਾ ਵਿੱਚ 150-150 ਵਰਗ ਗਜ਼ ਦੇ ਦੋ ਪਲਾਟ, ਰਾਜਗੁਰੂ ਨਗਰ ਲੁਧਿਆਣਾ ਵਿੱਚ ਇੱਕ ਮਕਾਨ ਨੰਬਰ 164 ਏ ਅਤੇ ਇੱਕ ਫਲੈਟ ਨੰਬਰ 304 ਕੈਟਾਗਰੀ ਏ ਦੂਸਰੀ ਮੰਜ਼ਿਲ ਆਰਸੀਐਮ ਪੰਜਾਬ ਸਹਿਕਾਰੀ ਸਭਾ ਗਜ਼ਟਿਡ ਅਧਿਕਾਰੀ ਸੈਕਟਰ 48 ਏ ਚੰਡੀਗੜ੍ਹ ਵਿੱਚ ਪੰਜ ਜਾਇਦਾਦਾਂ ਖਰੀਦੀਆਂ ਸਨ। ਰਾਕੇਸ਼ ਸਿੰਗਲਾ ਨੇ ਸਾਰੀ ਜਾਇਦਾਦ 1 ਅਪ੍ਰੈਲ 2011 ਤੋਂ 31 ਜੁਲਾਈ 2022 ਦੇ ਦੌਰਾਨ ਪਤਨੀ ਰਚਨਾ ਸਿੰਗਲਾ ਦੇ ਨਾਮ ਉੱਤੇ ਖਰੀਦੀ ਸੀ। ਵਿਜੀਲੈਂਸ ਅਧਿਕਾਰੀ ਨੇ ਦੱਸਿਆ ਕਿ ਜਾਂਚ ਦੌਰਾਨ ਰਾਕੇਸ਼ ਸਿੰਗਲਾ ਵੱਲੋਂ ਆਪਣੀ ਪਤਨੀ ਰਚਨਾ ਸਿੰਗਲਾ ਅਤੇ ਪੁੱਤਰ ਸਵਰਾਜ ਸਿੰਗਲਾ ਦੇ ਨਾਂ 'ਤੇ ਖਰੀਦੀਆਂ ਗਈਆਂ 6 ਹੋਰ ਜਾਇਦਾਦਾਂ ਦਾ ਵੀ ਪਤਾ ਲੱਗਿਆ ਹੈ ਅਤੇ ਬਾਕੀ ਰਹਿੰਦੀਆਂ ਜਾਇਦਾਦਾਂ 'ਤੇ ਵੀ ਹੁਣ ਵਿਜੀਲੈਂਸ ਸ਼ਿਕੰਜਾ ਕੱਸੇਗੀ।
ਉਹ ਲੰਬਾ ਜਿਹਾ ਬੀਜੇਪੀ ਚ ਰਲ ਗਿਆ ਹੁਣ। ਮੈਂ ਉਹ ਪਤੰਦਰ ਹੈ ਹੀ ਉਹਦਾ ਬੇਸ਼ਗਣਾ ਹੈ। ਕਿਹੜਾ ਭਲਾ? ਹਾਂ, ਪੀਪਾ ਮੰਤਰੀ। ਅੱਛਾ, ਉਹ ਪਤੰਦਰ ਪਹਿਲਾਂ ਅਕਾਲੀ ਦਲ ਸੀ, ਉਹਨੂੰ ਲੈ ਕੇ ਬਹਿ ਗਿਆ ਤੇ ਫਿਰ ਉਹਨੇ ਅਕਾਲੀ ਦਲ ਛੱਡਿਆ ਤੇ ਕਦੇ ਅਕਾਲੀ ਦਲ ਦੀ ਦੁਬਾਰੇ ਸਰਕਾਰ ਨਹੀਂ ਆਈ। ਉਹ ਬਚ ਗਏ ਪਤੰਦਰ ਵੀ, ਇਹ ਗ੍ਰਹਿ ਚਲਾ ਗਿਆ। ਦੋ ਵਾਰੀ ਆ ਗਿਆ ਸੀ ਨਾ ਸੁਖਬੀਰ। ਅੱਛਾ, ਉਹ ਜਾ ਵੜਿਆ ਸਾਡੇ ਇੰਨੀ ਅਮਰਿੰਦਰ ਸਿੰਘ ਦੇ ਨੇੜੇ ਤੇ ਰਾਹੁਲ ਗਾਂਧੀ ਦੇ। ਮੈਂ ਉਹਨੂੰ ਹਰਾਇਆ, ਉਹ ਬਣ ਗਿਆ, ਮੈਂ ਰਹਿ ਗਿਆ ਬਾਅਦ 'ਚ। ਉਹ ਸਾਨੂੰ ਲੈ ਕੇ ਬਹਿ ਗਿਆ ਮਾਂ ਦਾ 6 18 ਤੇ ਰਹਿ ਗਿਆ ਤੇ ਆਪ 64,000 ਤੇ ਹਰਿਆ। ਕਿੰਨੇ ਤੇ? ਹਾਂ, ਹੁਣ ਉਹ ਭਾਜਪਾ ਜਾ ਵੜਿਆ। ਮੈਂ ਕਿਹਾ ਮੋਦੀ ਛੱਡਦਾ ਤੈਨੂੰ ਹੀ ਨਹੀਂ ਮਾਰਿਆ ਸ਼ੇਰਾ। ਸੋ ਐਤਕੀ 26 ਸਾਲ ਯਾਰ ਪੰਜਾਬ ਦੇ ਸਰਦਾਰਾਂ ਦਾ ਤਾਂ ਸਲਾਮ ਕਰਦਾ, ਕਿਸਾਨਾਂ ਦਾ। ਮੈਂ 46 ਸਾਲ ਦਾ ਹਾਂ ਤੇ 4 ਇਲੈਕਸ਼ਨ ਜਿੱਤ ਗਿਆ, 3 ਵਾਰੀ ਐਮਐਲਏ ਬਣ ਗਿਆ, ਇੱਕ ਵਾਰੀ ਮੈਂਬਰ ਆਫ ਪਾਰਲੀਮੈਂਟ। ਉਧਰੋਂ ਬਾਦਲ ਵਾਲੇ ਠੋਕੇ, ਉਧਰੋਂ ਬੇਅੰਤ ਸਿੰਘ ਦਾ ਪੋਤਾ ਸੀਗਾ ਜਿਹੜਾ ਆਪਦੇ ਆਪ ਨੂੰ ਬਿੱਟੂ ਘੈਂਟ ਕਹਾਉਂਦਾ, ਮੋਦੀ ਸਾਹਿਬ ਦਾ ਖਾਸ, ਉਹ ਹਰਾਇਆ। ਇਦੂੰ ਘੱਟ ਵੱਧ ਤਮਾ ਹੋਰ ਕੀ ਚਾਹੀਦਾ? ਪੈਸੇ ਨਾਲ ਕੋਈ ਗੱਲਬਾਤ ਹੁੰਦੀ ਹੈ? ਨਹੀਂ, ਟੌਰ ਟੱਪੇ ਨਾਲ ਬੰਦੇ ਦੀ ਗੱਲਬਾਤ ਹੁੰਦੀ ਹੈ। ਪੈਸਾ ਤਾਂ ਹੈ ਹੀ ਨਹੀਂ ਮੇਰੇ ਕੋਲੇ, ਪਰ ਗੱਲਬਾਤ ਦੋਸਤ ਮਿੱਤਰ ਐਸੇ ਆ ਜਿਹੜੇ ਖੜ ਜਾਂਦੇ ਆ ਕੇ ਨਾਲ। ਸੋ ਬੰਦੇ ਦੀ ਆਲ ਇੰਡੀਆ ਦਾ ਪ੍ਰਧਾਨ ਬਣ ਗਿਆ, ਕਾਂਗਰਸ ਪਾਰਟੀ ਦਾ ਪ੍ਰਧਾਨ ਬਣ ਗਿਆ 46 ਸਾਲਾਂ ਦੀ ਉਮਰ 'ਚ। ਹੋਰ ਕੀ ਚਾਹੀਦਾ ਹੈ? ਬਾਣੀ ਚਾਹੁੰਦਾ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਭੁੱਖ। ਸੋ ਭੁੱਖ ਨਹੀਂ ਮਿਟਦੀ ਹੈ, ਪਰ ਬੰਦੇ ਦੀ ਗੱਲਬਾਤ ਹੋਣੀ ਚਾਹੀਦੀ ਹੈ। ਲੋਕ ਕਹਿਣ ਕਿ ਉਹ ਮੁੰਡਾ ਚੱਲਿਆ ਯਾਰ, ਬੰਦਾ ਚੰਗਾ। ਇਹ ਕਹਿਣ ਚੋਰ ਚੱਲਿਆ, ਠੱਗ ਚੱਲਿਆ, ਗੁੰਡਾ ਚੱਲਿਆ, ਲੁੱਟ ਕੇ ਖਾ ਗਿਆ, ਉਹ ਚੱਲਿਆ, ਕੋਈ ਫਾਇਦਾ।
ਕਿਸਾਨੀ ਧੰਦੇ ਨੂੰ ਲੈ ਕੇ, ਕਿਸਾਨੀ ਕਿੱਤੇ ਨੂੰ ਲੈ ਕੇ ਜਿਹੜੀਆਂ ਉਹ ਵੰਨ ਸੁਵੰਨੀਆਂ ਯੋਜਨਾਵਾਂ ਨੇ, ਉਹ ਕਿਸਾਨਾਂ ਦੇ ਸਨਮੁਖ ਰੱਖੀਆਂ ਜਾਂਦੀਆਂ ਆ। ਸੋ ਅੱਜ ਪਾਣੀ ਬਚਾਉਣ ਦੀ ਜਿਵੇਂ ਲੋੜ ਹੈ, ਪਾਣੀ ਬਚਾਉਣ ਦੇ ਲਈ ਜਿੱਦਾਂ ਯਤਨ ਕੀਤੇ ਜਾ ਰਹੇ ਆ। ਸੋ ਖਾਸ ਕਰਕੇ ਇਸ ਵੇਲੇ ਪੰਜਾਬ ਦੇ ਅੰਦਰ ਜਿਹੜਾ ਸੋਲਰ ਸਿਸਟਮ ਹੈ, ਉਹਦੇ ਅੰਦਰ ਬਹੁਤ ਵੱਡੀ ਸਬਸਿਡੀ ਜਿਹੜੀ ਉਹ ਦਿੱਤੀ ਜਾ ਰਹੀ ਹੈ। 60% ਜਿਹੜੀ ਸਬਸਿਡੀ ਹੈ ਉਹ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਔਰ ਜਿਹੜੇ ਅਨੁਸੂਚਿਤ ਜਾਤੀ ਦੇ ਕਿਸਾਨ ਨੇ, ਉਹਨਾਂ ਨੂੰ 80% ਸਬਸਿਡੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਸੋ ਮਲਟੀ ਕਿਸਮ ਦੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਯੋਜਨਾਵਾਂ ਨੇ ਖੇਤੀ ਨੂੰ ਲੈ ਕੇ, ਖੇਤੀ ਨੂੰ ਪ੍ਰਫੁੱਲਤ ਕਰਨ ਦੀ ਭਾਵਨਾ ਦੇ ਰੂਪ 'ਚ, ਉਹਨਾਂ ਦਾ ਕਿਸਾਨ ਵੱਡੀ ਪੱਧਰ ਤੇ ਇੱਥੇ ਆ ਕੇ ਫਾਇਦਾ। ਬੇਸਿਕਲੀ ਦੇਖੋ, ਪੰਜਾਬ ਦੇ ਅੰਦਰ ਸਪੇਸ ਨੂੰ ਲੈ ਕੇ ਉਹਨਾਂ ਦੀ ਇੱਕ ਚਿੰਤਾ ਸੀਗੀ। ਸੋ ਮੈਂ ਪਿਛਲੇ ਦਿਨੀ ਸਾਡੇ ਮਾਨਯੋਗ ਜੂਨੀਅਰ ਮਿਨਿਸਟਰ ਸਾਹਿਬ ਨੂੰ ਮੈਂ ਆਪ ਮਿਲਿਆ ਸੀਗਾ। ਸੋ ਅਸੀਂ ਦੋ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ ਸੀਗੀਆਂ ਸਪੇਸ ਨੂੰ ਲੈ ਕੇ ਕਿ ਇੱਕ ਤੇ ਜਿਹੜਾ ਉਹ ਐਕਸਪੋਰਟ ਦਾ ਜਿਹੜਾ ਕੰਮ ਉਹ ਸ਼ੁਰੂ ਕੀਤਾ ਜਾਵੇ, ਕਾਫੀ ਕਈ ਸਾਲਾਂ ਤੋਂ ਬੰਦ ਹੈ। ਸੈਕੰਡ, ਜਿਹੜਾ ਇਥਨੋਲ ਦੇ ਅੰਦਰ ਚੌਲ ਪੈਂਦੇ ਆ, ਤੁਸੀਂ ਉਹ ਉਸ ਪਾਸੇ ਗੱਲ ਤੋਰੀ ਜਾਵੇ। ਸੋ ਸਾਨੂੰ ਖੁਸ਼ੀ ਆ ਕਿ ਉਹਨਾਂ ਨੇ 23 ਲੱਖ ਮੀਟ੍ਰਿਕ ਟਨ ਜਿਹੜੀ ਆ ਉਹ ਇਥਨੋਲ ਦੇ ਵਿੱਚ ਪਾਉਣ ਦੇ ਲਈ ਚੌਲਾਂ ਦੀ ਮਤਲਬ ਡਿਲੀਵਰੀ ਕਰਨ ਦਾ ਫੈਸਲਾ ਕੀਤਾ। 2 ਲੱਖ ਮੀਟ੍ਰਿਕ ਟਨ ਜਿਹੜਾ ਆ ਐਕਸਪੋਰਟ ਕਰਨ ਦਾ ਉਹਨਾਂ ਨੇ ਮਲੇਸ਼ੀਆ ਨੂੰ ਉਹ ਵੀ ਨਿਰਣਾ ਕੀਤਾ। ਸੋ ਲਗਭਗ 25 ਲੱਖ ਮੀਟ੍ਰਿਕ ਟਨ ਜਿਹੜੀ ਆ ਉਹ ਜਦੋਂ ਝੋਨਾ ਪੰਜਾਬ ਦੇ ਵਿੱਚੋਂ ਮਤਲਬ ਆਪਣਾ ਚੱਕਿਆ ਜਾਣਾ, ਤੇ ਇਹਦੇ ਨਾਲ ਕਿਉਂਕਿ ਇਹ ਸੀਜ਼ਨ ਦਸੰਬਰ 'ਚ ਸ਼ੁਰੂ ਹੁੰਦਾ, ਜਿਹੜੀ ਮਿਲਿੰਗ ਆ ਉਹ ਦਸੰਬਰ 'ਚ ਸ਼ੁਰੂ ਹੋਣੀ ਆ। ਸੋ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ।
ਪਰ ਸ਼ਾਲਾਮਾਰ ਕਹਿੰਦੇ ਅਸੀਂ ਝੋਨਾ ਲਵਾਉਣਾ ਹੀ ਨਹੀਂ।
ਲਾਣਾ, ਤੁਸੀਂ ਚਿੰਤਾ ਨਾ ਕਰੋ। ਪੰਜਾਬ ਸੈਲਰ ਵਾਲੇ ਵੀ ਆਪਣੇ ਆ, ਕੋਈ ਬੇਗਾਨੇ ਨਹੀਂ। ਸੋ ਬੇਸਿਕਲੀ ਇਹ ਸਵਾਲ ਕੇਂਦਰ ਨਾਲ ਜੁੜਦਾ ਹੈ, ਕਿਉਂਕਿ FCI ਕੇਂਦਰ ਦਾ ਅਦਾਰਾ ਆ। ਸੋ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕੇਂਦਰ ਸਰਕਾਰ ਨੂੰ ਵੀ ਤੁਸੀਂ ਇਹ ਸਪੇਸ ਦਾ ਕੰਮ ਇਹਨੂੰ ਥੋੜ੍ਹਾ ਤੇਜ਼ ਕਰੋ ਤਾਂ ਜੋ ਜਿਹੜੇ ਸੀਜ਼ਨ ਦੇ ਅੰਦਰ ਕੋਈ ਦਿੱਕਤ ਨਾ ਆਵੇ, ਤੇ ਮੈਨੂੰ ਲੱਗਦਾ ਵੀ ਸਾਡਾ ਵਧੀਆ ਹੋ।
ਸੀਐਮ
ਪਹਿਲੀ ਗੱਲ ਤੇ ਇਹ ਹੈ ਕਿ ਮੈਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਇਸ ਸਾਹਸ ਦਾ, ਉਹਨਾਂ ਦੇ ਤਿਆਗ ਦਾ ਸਤਿਕਾਰ ਕਰਦਾ, ਉਹਨਾਂ ਨੂੰ ਐਪਰੀਸ਼ੀਏਟ ਕਰਦਾ। ਔਰ ਦੇਸ਼ ਦੇ ਅੰਦਰ ਇੱਕ ਐਸੇ ਪੋਲੀਟੀਸ਼ੀਅਨ ਹੈ ਜਿਨ੍ਹਾਂ ਨੇ ਆਪਣੇ ਆਪ ਨੂੰ ਲੋਕਾਂ ਦੀ ਕਚਹਿਰੀ 'ਚ ਪੇਸ਼ ਕਰਤਾ ਵੀ ਇਹ ਲੋਕ ਫੈਸਲਾ ਕਰਨ ਵੀ ਕੇਜਰੀਵਾਲ ਸਾਹਿਬ ਮਤਲਬ ਉਹਨਾਂ ਨੂੰ ਮੁੱਖ ਮੰਤਰੀ ਚਾਹੀਦੇ ਨੇ, ਉਹ ਇਮਾਨਦਾਰ ਨੇ ਕਿ ਜਾਂ ਕੀ ਨੇ ਉਹ। ਸੋ ਇਸ ਕਰਕੇ ਬਹੁਤ ਕੁਝ ਕੀਤਾ ਜਾ ਰਿਹਾ, ਬਹੁਤ ਕੁਝ ਪਲਾਨ ਹੁੰਦਾ, ਮਤਲਬ ਕਿ ਇਸ ਤਰ੍ਹਾਂ CBI ਨੇ ED ਦੁਆਰਾ ਜ਼ਮਾਨਤ ਦੇਣ ਤੋਂ ਬਾਅਦ ਇਮੀਡੀਏਟਲੀ ਕੇਸ ਕੀਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਆ ਵੀ ਇਹਨਾਂ ਏਜੰਸੀਆਂ ਨੂੰ ਪਿੰਜਰੇ ਦੇ ਤੋਤੇ ਨਹੀਂ ਬਣਾਉਣਾ ਚਾਹੀਦਾ ਸਰਕਾਰਾਂ ਨੂੰ। ਸੋ ਮੈਨੂੰ ਲੱਗਦਾ ਆ ਕਿ ਉਹਨਾਂ ਦਾ ਜਿਹੜਾ ਤਿਆਗ ਆ ਬਹੁਤ ਵੱਡਾ ਹਿਸਟੋਰੀਕਲ ਫੈਸਲਾ। ਬਾਕੀ ਸਿਆਸਤਦਾਨਾਂ ਨੂੰ ਵੀ ਇਹ ਤੋਂ ਸਿੱਖਣਾ ਚਾਹੀਦਾ। ਔਰ ਜਿਹੜਾ ਮੈਡਮ ਆਤਿਸ਼ੀ ਨੂੰ ਦਿੱਲੀ ਦੀ ਮੁੱਖ ਮੰਤਰੀ ਬਣਾਇਆ, ਇਹ ਵੀ ਆਪਣੇ ਆਪ 'ਚ ਇਤਿਹਾਸਕ ਹੈ। ਜਿਹੜੀ ਆਪਾਂ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਇਹ ਉਹਦੇ ਵਾਲੇ ਪਾਸੇ ਇੱਕ ਬਹੁਤ ਵੱਡਾ ਕਦਮ ਆ। ਔਰ ਬੜੇ ਉਹ ਸਾਹਸੀ ਨੇ, ਸੂਝਵਾਨ ਨੇ ਤੇ ਦਿੱਲੀ ਦੇ ਲੋਕਾਂ ਨੂੰ ਬੈਟਰ ਅਗਵਾਈ ਦੇਣਗੇ।
ਰਵਨੀਤ ਬਿੱਟੂ ਬੜੇ ਬਿਆਨ ਦੇ ਰਹੇ।
ਮੈਂ ਬਿਲਕੁਲ ਰਵਨੀਤ ਬਿੱਟੂ ਦੇ ਬਿਆਨਾਂ ਨਾਲ ਸਹਿਮਤ ਨਹੀਂ। ਕਿਸੇ ਨੂੰ ਇਸ ਕਿਸਮ ਦਾ ਐਲਾਨ ਕਰ ਦੇਣਾ ਵੀ ਉਹ ਅੱਤਵਾਦੀ ਹੈ, ਇਹ ਰੋਂਗ ਐਟੀਟਿਊਡ।
105 ਘਰਾਂ ਦੇ ਜਿਹੜੇ ਚੈੱਕ ਆ, ਪਹਿਲੋਂ ਕਿਸ਼ਤ ਜਿਹੜੀ 30,000 ਦੀ ਆਉਂਦੀ ਆ, ਫਿਰ 72,000 ਦੀ, ਇਹ ਟੋਟਲ 1,75,000 ਰੁਪਇਆ ਆਉਣਾ ਆ ਜਿਹੜਾ ਇੱਕ ਘਰ ਬਣਾਉਣ ਦਾ। ਜਿਵੇਂ ਜਿਵੇਂ ਘਰ ਬਣੀ ਜਾਊ, ਉਵੇਂ ਉਹਨਾਂ ਦਾ ਬਕਾਇਆ ਉਹ ਆਈ ਜਾਊ। ਤੇ ਤਕਰੀਬਨ 21 ਲੱਖ ਰੁਪਏ ਦੀ ਅਸੀਂ 21,50,000 ਦੀਆਂ ਜਿਹੜੀਆਂ ਅੱਜ ਗ੍ਰਾਂਟਾਂ ਕੁਝ ਪਿੰਡਾਂ ਨੂੰ ਦਿੱਤੀਆਂ।
ਆਪਾਂ ਜੇ ਗੱਲ ਕਰੀਏ, ਜਿਵੇਂ ਹੁਣ ਕਿਸ਼ਤਾਂ ਦੇ ਵਿੱਚ 30,000 ਰੁਪਏ ਦਿੱਤਾ ਜਾ ਰਿਹਾ, ਕੀ ਉਹਨਾਂ ਦੇ ਵਿੱਚ ਜਿਹੜਾ ਮਕਾਨ ਹੈ ਜਾਂ ਉਹਦੀ ਨੀਂਹ ਹੈ ਵੀ ਭਰੀ ਜਾ ਸਕਦੀ ਹੈ?
ਭਰ ਕੇ ਜੋ ਜੋ ਫੋਟੋ ਭੇਜਾਂਗੇ ਆਪਾਂ, ਨਾਲ ਦੀ ਨਾਲ ਦੂਜੀ ਕਿਸ਼ਤ ਆ ਜਾਊਗੀ। ਅਸਲ ਇਹ ਸਰਕਾਰ ਨੇ ਇਹ ਕੀਤਾ ਸੀ ਕਈ ਲੋਕਾਂ ਨੇ, ਜਿਵੇਂ ਪੈਸੇ ਲੈ ਲਈਦੇ ਸੀ ਉਹ ਪਹਿਲਾਂ ਖਰਚਦੇ ਨਹੀਂ ਸੀ, ਹੁਣ ਤਾਂ ਕਰਕੇ ਆਪਣੇ ਮਕਾਨ ਬਣਾਉਣ ਲੱਗੇ, ਦੋ ਦੋ ਵਾਰੀ ਲੋਕ ਪੈਸੇ ਲੈ ਗਏ। ਹੁਣ ਸਰਕਾਰ ਨੇ ਉਹ ਸਕੀਮ ਬਣਾਈ ਵੀ ਪਹਿਲਾਂ 30,000 ਦੇ ਕੇ ਜਦੋਂ ਆਦੀਆਂ ਨੀਹਾਂ ਨੂੰਹਾਂ ਭਰ ਲੂਗਾ, ਉਸ ਤੋਂ ਬਾਅਦ ਫਿਰ ਉੱਪਰਲੇ ਪੈਸੇ ਜਿਹੜੇ ਆ ਉਹ ਦਿੱਤੇ 72,000 ਆਉਣਗੇ, ਉਸ ਤੋਂ ਬਾਅਦ 18,000 ਕੰਪਲੀਟ।
72,000 ਜੀ ਫਿਰ ਬਾਹਰ ਆਏ।
ਸਰ, ਭੇਵਾ ਰੋਡ 'ਤੇ ਜਿਹੜੀ ਹੜ੍ਹਾਂ ਦੇ ਕਰਕੇ ਜਿਹੜੀ ਬਰਬਾਦ ਹੋਈ ਸੀ ਸੜਕ, ਹਜੇ ਤੱਕ ਉਹਦਾ ਮਤਲਬ ਕੁਛ?
ਅੱਜ ਉਹਦੇ ਵਾਸਤੇ ਨਾ ਸਾਡੇ ਵੱਲੋਂ ਪੰਜਾਬ ਸਰਕਾਰ ਵੱਲੋਂ ਕੋਈ ਉਹਦੇ 'ਚ ਕਮੀ ਨਹੀਂ, ਸਾਡੇ ਪੈਸੇ ਪਾਏ ਪਏ ਆ। ਉਹ ਜਿਹੜੀ ਸਾਈਡਾਂ ਤੋਂ ਸਰਕਾਰ ਨੇ ਪਰਮਿਸ਼ਨ ਦੇਣੀ, ਦਿੱਲੀ ਸਰਕਾਰ ਨੇ, ਉਹ ਦੇਣ 'ਚ ਦੇਰੀ ਹੋ ਰਹੀ ਆ। ਅੱਜ ਫੇਰ ਸਾਡਾ ਜਿਹੜਾ ਮੇਰਾ ਮੁੰਡਾ ਨਾਲ ਦਾ ਉਹ ਗਿਆ ਆ ਤੇ ਤਕਰੀਬਨ ਮੈਂ 6 ਮਹੀਨੇ ਹੋ ਗਏ ਉਹਦੇ ਪਿੱਛੇ ਲੱਗਿਆ ਨੂੰ। ਸਰਕਾਰ ਨੇ ਪਹਿਲਾਂ ਸਾਨੂੰ ਕਹਿੰਦੇ ਸੀ ਵੀ ਇਹਦੇ ਦਰਖਤ ਜਿੰਨੇ ਕੱਟਣੇ ਆ ਵੀ ਓਨੀ ਸਾਨੂੰ ਜਗ੍ਹਾ ਲੈ ਕੇ ਦਿਓ ਤੇ ਦਰਖਤ ਲਾ ਕੇ ਦਿਓ। ਹੁਣ ਸੀਐਮ ਸਾਹਿਬ ਨੇ ਲਿਖ ਕੇ ਦੇ ਦਿੱਤਾ ਤਿੰਨਾਂ ਸੜਕਾਂ ਦਾ, ਇੱਕ ਸਾਡੀ ਇਹ ਦੇਵੀਗੜ੍ਹ ਵਾਲੀ ਜਿਹੜੀ ਸੜਕ ਆ ਉਹ ਵੀ ਆ ਵੀ ਅਸੀਂ ਤੁਹਾਨੂੰ ਜ਼ਮੀਨ ਲੈ ਕੇ ਦਰਖਤ ਲਾ ਦਾਂਗੇ ਤੇ ਬਹੁਤ ਜਲਦੀ ਇਹਦਾ ਮਨਜ਼ੂਰੀ ਮਿਲ ਕੇ ਦਰਖਤਾਂ ਦੀ ਕਟਾਈ ਦੇ ਨਾਲ ਨਾਲ ਹੀ ਇਹਦਾ ਕੰਮ ਸ਼ੁਰੂ ਹੋ ਜਾਊ।
ਨਗਰ ਪੰਚਾਇਤ ਦੇਵੀਗੜ੍ਹ ਕਦੋਂ ਤੱਕ ਬਣ ਸਕਦੀ ਹੈ ਔਰ ਕਿਹੋ ਜਿਹੇ ਉਪਰਾਲੇ ਹੋ ਰਹੇ ਸਰ?
ਬਣੀ ਆ, ਹੁਣ ਜਦੋਂ ਇਲੈਕਸ਼ਨ ਹੋਣਗੇ ਉਦੋਂ ਹੀ ਬਣਨੀ ਆ। ਬਾਕੀ ਦੇ ਨਗਰ ਪੰਚਾਇਤ ਬਣੀ, ਉਹਦੇ ਕੰਮ ਹੋ ਰਿਹਾ। ਸੀਵਰੇਜ ਦਾ ਤਕਰੀਬਨ ਕੰਮ ਨੇੜੇ ਲੱਗਣ ਵਾਲਾ ਹੀ ਆ, ਅੱਧ ਅੱਧ ਤੱਕ ਪਹੁੰਚ ਗਿਆ। 13.5 ਕਰੋੜ ਰੁਪਈਆ ਉਹਦਾ ਪਾਸ ਹੋਇਆ ਸੀ, ਉਹ ਲੱਗ ਗਿਆ ਤੇ ਇਸ ਤਰ੍ਹਾਂ ਹੀ ਸਨੌਰ ਕੰਮ ਸ਼ੁਰੂ ਹੋਣ ਵਾਲਾ ਆ। ਹੁਣ ਇਹਦੀ ਫਿਰਨੀ ਦਾ ਜਿਹੜਾ ਕੰਮ ਆ ਉਹ ਬਹੁਤ ਜਲਦੀ ਮੈਂ ਉਹਦਾ ਕੰਮ ਸ਼ੁਰੂ ਕਰਾਉਣਾ।